ਜਦੋਂ ਵੀ ਉਹ ਪੋਰਟਲ ਆਟੋਮੈਟਿਕ ਸਰਚ ਕਰਕੇ ਤੁਹਾਡਾ ਜਿਹੜਾ ਗੁੰਮਿਆ ਹੋਇਆ ਫੋਨ ਹੈ, ਉਹਦੇ ਵਿੱਚ ਜਿਹੜਾ ਵੀ ਨਵਾਂ ਸਿਮ ਉਹਦੇ 'ਚ ਅਪਲੋਡ ਹੋਇਆ, ਤਾਂ ਉਹ ਸਿਮ ਦੀ ਡਿਟੇਲ ਸਾਨੂੰ ਦੇ ਦਿੰਦਾ। ਇਹਨਾਂ ਕੰਪਲੇਂਟਾਂ ਦੇ ਵਿੱਚੋਂ ਕੋਈ ਵੀ ਕੰਪਲੇਂਟ ਇਹ ਨਹੀਂ ਸੀਗੀ ਕਿਸੇ ਨਾਲ ਲੁੱਟ ਖੋਹ ਦੇ ਤਹਿਤ ਜਾਂ ਚੋਰੀ ਦੇ ਤਹਿਤ ਇਹ ਫੋਨ ਹੈ ਜਿਹੜਾ ਮਿਸ ਹੋਇਆ ਹੋਵੇ। ਇਹ ਜਸਟ ਮਿਸਿੰਗ ਕੰਪਲੇਂਟ ਸੀਗੀਆਂ। ਤਾਂ ਉਹਨਾਂ ਸਾਰਿਆਂ ਦੇ ਸਾਨੂੰ ਚਿਹਰਿਆਂ ਤੋਂ ਬੜੀ, ਮਤਲਬ ਸਾਨੂੰ ਖੁਦ ਨੂੰ ਬੜਾ ਵਧੀਆ ਫੀਲ ਹੋਇਆ ਤੇ ਪਬਲਿਕ ਨੂੰ ਵੀ ਵਧੀਆ ਲੱਗ ਰਿਹਾ ਸੀ ਕਿ ਉਹਨਾਂ ਦੇ ਗੁੰਮੇ ਹੋਏ ਫੋਨ ਨੇ ਜਿਹੜੇ ਉਹਨਾਂ ਨੂੰ ਵਿਦਇਨ ਟਾਈਮ ਵਾਪਸ ਕੀਤੇ ਗਏ ਨੇ। ਅੱਜ ਦੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਸਾਈਬਰ ਅਪਰਾਧ ਜਿਹੜੇ ਨੇ ਉਹ ਹੋ ਰਹੇ ਨੇਗੇ। ਲੋਕਾਂ ਨਾਲ ਡੇਲੀ ਬੇਸਿਸ ਪਰ ਨਵੇਂ-ਨਵੇਂ ਤਰੀਕਿਆਂ ਨਾਲ ਸਾਈਬਰ ਦੀਆਂ ਠੱਗੀਆਂ ਕੀਤੀਆਂ ਜਾ ਰਹੀਆਂ ਨੇ।
ਸਾਈਬਰ ਸੈੱਲ ਵੱਲੋਂ ਅੱਜ ਜੋ ਫੋਨ ਗੁੰਮ ਹੋ ਜਾਂਦੇ ਹਨ ਅਤੇ ਜਿਨ੍ਹਾਂ ਦਾ ਫੋਨ ਗੁੰਮਿਆ ਹੁੰਦਾ, ਜਿਨ੍ਹਾਂ ਦੀ ਉਹ ਆਸ ਛੱਡ ਜਾਂਦੇ ਹਨ ਕਿ ਕਈ ਕਈ ਮਹੀਨੇ ਹੋ ਗਏ, ਕਈ ਤਾਂ ਸਾਲ ਵੀ ਹੋ ਜਾਂਦਾ ਕਿ ਜਦੋਂ ਫੋਨ ਨਹੀਂ ਲੱਭਦਾ ਤਾਂ ਉਹ ਫੋਨ ਨੂੰ ਦੂਜਾ ਲੈ ਲੈਂਦੇ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੋ ਫੋਨ ਹੈ ਉਹ ਇੱਕ ਸਰੀਰ ਦਾ ਬਹੁਤ ਜ਼ਰੂਰੀ ਅੰਗ ਬਣ ਚੁੱਕਾ ਹੈ। ਤਾਂ ਜਿਹਦਾ ਫੋਨ ਗੁੰਮਦਾ ਹੈ ਉਸ ਨੂੰ ਫੋਨ ਤਾਂ ਨਵਾਂ ਲੈ ਲੈਂਦਾ ਅਤੇ ਨਵੇਂ ਫੋਨ ਦੀ ਉਹ ਪੁਰਾਣੇ ਦੀ ਆਸ ਛੱਡ ਦਿੰਦਾ ਹੈ। ਤਾਂ ਅੱਜ ਸਾਈਬਰ ਸੈੱਲ ਵੱਲੋਂ ਜੋ ਗੁੰਮ ਹੋਏ 50 ਫੋਨ ਸਨ, ਉਹਨਾਂ ਵੱਲੋਂ ਰਿਕਵਰ ਕੀਤੇ ਗਏ ਹਨ ਅਤੇ ਉਹਨਾਂ ਦੇ ਮਾਲਕਾਂ ਨੂੰ ਫੋਨ ਕਰਕੇ ਬੁਲਾ ਕੇ ਉਹਨਾਂ ਦੇ ਫੋਨ ਵਾਪਸ ਕੀਤੇ ਗਏ ਹਨ। ਸਾਡੇ ਨਾਲ ਮੈਡਮ ਹਰਜੀਤ ਕੌਰ ਜੀ ਮੌਜੂਦ ਨੇ, ਜੋ ਕਿ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੋਗੇ, ਜੋ ਇੱਕ ਤਾਂ ਫੋਨ ਚੋਰੀ ਹੋ ਜਾਂਦਾ ਜੀ, ਇੱਕ ਫੋਨ ਜੋ ਲੱਭ ਜਾਂਦਾ ਹੈ, ਅੱਜ ਫੋਨ ਤੁਹਾਡੇ ਵੱਲੋਂ 50 ਫੋਨ ਜੋ ਵਾਪਸ ਮੋੜੇ ਗਏ ਹਨ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਤੁਸੀਂ ਰਿਕਵਰ ਕੀਤੇ ਨੇ।
ਜੀ ਹਾਂਜੀ, ਮੈਂ ਆਪ ਨੂੰ ਦੱਸਣਾ ਚਾਹਾਂਗੀ ਕਿ ਇੱਕ ਪੋਰਟਲ ਹੈ ਪੰਜਾਬ ਸਰਕਾਰ ਦਾ, CEIR, Central Equipment Identity Register। ਇਹਦੇ 'ਚ ਕੀ ਹੁੰਦਾ, ਅਗਰ ਕਿਸੇ ਪਰਸਨ ਦਾ ਕੋਈ ਫੋਨ ਗੁੰਮ ਹੋ ਜਾਂਦਾ, ਅਸੀਂ ਜਿੱਦਾਂ ਭੀੜ ਭੜੱਕੇ ਵਾਲੀਆਂ ਜਗ੍ਹਾ 'ਤੇ ਜਾਂਦੇ ਹਾਂ ਜਾਂ ਆਪਾਂ ਜਿੱਦਾਂ ਕਿਸੇ ਰੈਲੀ 'ਚ ਗੁੰਮ ਹੋਇਆ ਫੋਨ ਜਾਂ ਕਿਸੇ ਵੀ ਜਗ੍ਹਾ 'ਤੇ, ਕਿਸੇ ਬਾਜ਼ਾਰ ਦੇ ਕਿਸੇ ਵੀ ਟਾਈਮ ਸਮੇਂ, ਤਾਂ ਉਸ ਫੋਨ ਨੂੰ ਤੁਸੀਂ ਉਹਦਾ IMEI ਲੈ ਕੇ ਅਤੇ ਜਿਹੜਾ ਮੋਬਾਇਲ 'ਚ ਸਿਮ ਹੈਗਾ ਉਹਨੂੰ ਦੁਬਾਰਾ ਡੁਪਲੀਕੇਟ ਸਿਮ ਕਢਵਾ ਕੇ ਤੁਸੀਂ CEIR portal ਹੈ ਉਹਦੇ 'ਤੇ ਅਪਲੋਡ ਕਰ ਸਕਦੇ ਹੋ। ਇਹ ਸਿਟੀਜ਼ਨ ਹੈਲਪ ਲਈ ਪੋਰਟਲ ਹੈ, ਕੋਈ ਵੀ ਪਰਸਨ ਘਰੇ ਬੈਠ ਕੇ ਇਸ ਪੋਰਟਲ ਪਰ ਆਪਣੀ ਰਿਕੁਐਸਟ ਹੈ ਅਪਲੋਡ ਕਰ ਸਕਦਾ ਹੈ। ਤਾਂ ਅਸੀਂ ਉਸ ਨੂੰ ਵਿਜਲ ਕਰਦੇ ਹਾਂ। ਜਦੋਂ ਵੀ ਉਹ ਪੋਰਟਲ ਆਟੋਮੈਟਿਕ ਸਰਚ ਕਰਕੇ ਤੁਹਾਡਾ ਜਿਹੜਾ ਗੁੰਮਿਆ ਹੋਇਆ ਫੋਨ ਹੈ, ਉਹਦੇ ਵਿੱਚ ਜਿਹੜਾ ਵੀ ਨਵਾਂ ਸਿਮ ਉਹਦੇ 'ਚ ਅਪਲੋਡ ਹੋਇਆ, ਤਾਂ ਉਹ ਸਿਮ ਦੀ ਡਿਟੇਲ ਸਾਨੂੰ ਦੇ ਦਿੰਦਾ। ਤਾਂ ਅਸੀਂ ਡੇ ਬਾਈ ਡੇਲੀ ਬੇਸਿਸ 'ਤੇ ਪੋਰਟਲ ਨੂੰ ਓਪਨ ਕਰਦੇ ਹਾਂ, ਸਰਚ ਕਰਦੇ ਹਾਂ ਕਿ ਕਿੰਨੇ ਫੋਨ ਉਹ 'ਚ ਟਰੇਸ ਹੋਏ ਨੇ। ਤਾਂ ਟਰੇਸੇਬਿਲਟੀ ਰਿਪੋਰਟ 'ਚ ਜਨਰੇਟ ਹੋ ਜਾਂਦਾ ਕਿ ਜਿਹੜੇ ਗੁੰਮੇ ਹੋਏ ਫੋਨ ਸੀ ਉਹਨਾਂ ਦੀ ਲਿਸਟ ਆ ਜਾਂਦੀ ਹੈ। ਤਾਂ ਇੱਦਾਂ ਕਰਕੇ ਇਹ ਜਿਹੜੇ ਗੁੰਮੇ ਹੋਏ ਫੋਨ ਸੀ, ਅਸੀਂ ਇਹਨਾਂ ਨੂੰ ਟਰੇਸ ਕੀਤਾ ਅਤੇ ਉਹਨਾਂ ਦੇ ਅਸਲ ਮਾਲਕਾਂ ਤੱਕ ਫੋਨਾਂ ਨੂੰ ਪਹੁੰਚਾਇਆ।
ਮੈਮ, ਜੇਕਰ ਗੱਲ ਕੀਤੀ ਜਾਵੇ ਫੋਨ ਨੂੰ ਜੇ ਆਪਾਂ ਟਰੇਸ ਕਰਨਾ ਹੋਵੇ ਤਾਂ ਉਹਦੇ ਵਾਸਤੇ ਫੋਨ ਦਾ ਕੀ ਕੀ ਜੋ ਪਾਰਟ ਜ਼ਰੂਰੀ ਹੁੰਦੇ ਨੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਉਸ ਫੋਨ ਦਾ ਜਿਹੜਾ IMEI number ਹੈ, 14 ਡਿਜਿਟ ਵਾਂਗੂ ਨੰਬਰ ਹੁੰਦਾ, ਉਹ ਤੁਹਾਡੇ ਜਿਹੜੇ ਬਿੱਲ ਨੇ ਫੋਨ ਦਾ ਪਰਚੇਸ ਕਰਨ ਵੇਲੇ ਬਿੱਲ 'ਤੇ ਵੀ ਮੈਨਸ਼ਨਡ ਹੁੰਦਾ, ਤੁਹਾਡੇ ਬਾਕਸ 'ਤੇ ਵੀ ਮੈਨਸ਼ਨਡ ਹੁੰਦਾ। ਕੰਪਲੇਨੈਂਟ ਕੋਲੇ ਕੋਈ ਵੀ ਬਿੱਲ ਦੀ ਰਸੀਦ ਹੋਵੇ, ਅਗਰ ਨਹੀਂ ਹੈਗੀ ਤਾਂ ਉਹ ਆਪਣੇ ਜਿਹੜਾ ਬਾਕਸ ਹੈ ਉਹਦੀ ਫੋਟੋ ਲੈ ਸਕਦੇ ਨੇਗੇ, ਘਰ ਪਿਆ ਹੁੰਦਾ ਬਾਕਸ ਆਪਣੇ ਕੋਲੇ, ਉਹਦੀ ਫੋਟੋ ਲੈ ਕੇ ਤੁਸੀਂ ਇਹਦੇ 'ਤੇ ਅਪਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਸਾਂਝ 'ਚ ਜਾ ਕੇ, ਸਾਂਝ ਕੇਂਦਰ 'ਚ ਜਾ ਕੇ ਇਹਦੀ DDR ਕਰਵਾਉਣੀ ਹੈਗੀ, ਤੁਹਾਡਾ ਫੋਨ ਗੁੰਮ ਹੋ ਗਿਆ। ਗੁੰਮੇ ਹੋਏ ਫੋਨ ਦੀ DDR ਦੇ ਨਾਲ ਤੁਸੀਂ ਪੋਰਟਲ ਪਰ ਜਾਣਾ। ਪੋਰਟਲ 'ਤੇ ਤੁਸੀਂ ਉਹ ਕੰਪਲੇਂਟ ਅਪਲੋਡ ਕਰੋਗੇ ਅਤੇ ਜਿਹਦੇ 'ਚ ਤੁਹਾਡਾ ਡੁਪਲੀਕੇਟ ਸਿਮ ਪਲੱਸ ਤੁਹਾਡਾ IMEI number plus ਤੁਹਾਡੀ ਅਗਲਾ ਜਿਹੜਾ ਤੁਸੀਂ DDR ਦਾ ਨੰਬਰ ਹੈ, ਉਹ ਮੈਂਸ਼ਨ ਹੋਊਗਾ। ਇਹ ਤਿੰਨੋਂ ਚੀਜ਼ਾਂ ਮੈਂਸ਼ਨ ਕਰਕੇ ਤੁਸੀਂ ਆਪਣੀ ਜਿਹੜੀ ਕੰਪਲੇਂਟ ਹੈ CEIR portal 'ਤੇ ਅਪਲੋਡ ਕਰ ਸਕਦੇ ਹੋ।
ਮੈਮ, ਕਿੱਥੋਂ ਕਿੱਥੋਂ ਫੋਨ ਟਰੇਸ ਹੋਏ ਨੇ ਆਪਣੇ? ਤੁਸੀਂ ਅੱਜ ਬੁਲਾਏ ਨੇ, ਕਿੱਥੋਂ ਕਿੱਥੋਂ ਬੁਲਾਏ ਸੀਗੇ?
ਜਿਹੜੇ ਇਹ ਮੁਦਈ ਸੀਗੇ, ਇਹ Sangrur ਜ਼ਿਲ੍ਹਾ ਨਾਲ ਸੰਬੰਧਿਤ ਸੀਗੇ, ਬਟ ਜਿਨ੍ਹਾਂ ਦੇ ਫੋਨ, ਜਿਹੜੇ ਇਹ ਫੋਨ ਨੇ, ਇਹ ਸਾਨੂੰ ਵੱਖ-ਵੱਖ ਜ਼ਿਲ੍ਹਿਆਂ ਤੋਂ, ਈਵਨ ਇੱਕ ਦੋ ਫੋਨ ਆਊਟ ਆਫ ਪੰਜਾਬ ਤੋਂ ਵੀ ਨੇ, ਬਾਕੀ ਸਾਨੂੰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਜਿੱਦਾਂ ਗੁਰਦਾਸਪੁਰ ਨੇ, ਜਲੰਧਰ ਤੋਂ, ਇੱਦਾਂ ਜਿੱਥੇ ਜਿੱਥੇ ਵਿਅਕਤੀ ਹੈ ਜਿਹੜੇ ਗੁੰਮੇ ਹੋਏ ਫੋਨਾਂ ਨੂੰ ਯੂਜ਼ ਕਰ ਰਹੇ ਸੀਗੇ, ਅਸੀਂ ਉਹਨਾਂ ਨੂੰ ਫੋਨ ਕਰਕੇ, ਉਹਨਾਂ ਨੂੰ ਵਾਰ-ਵਾਰ ਗੱਲ ਕਰਕੇ ਇਹ ਫੋਨ ਉਹਨਾਂ ਤੋਂ ਮੰਗਵਾਏ ਨੇਗੇ, ਤਾਂ ਆਪਣੇ ਉਹਨਾਂ ਨੂੰ ਵਾਪਸ ਕੀਤੇ ਗਏ ਨੇ।
ਕਿਸੇ ਨੇ ਇਹ ਕੰਪਲੇਂਟ ਕੀਤੀ ਕਿ ਮੇਰਾ ਫੋਨ ਤਾਂ ਜੀ ਉਹ ਲੈ ਗਿਆ ਸੀ ਖੋਹ ਕੇ, ਜਾਂ ਕੰਪਲੇਂਟਾਂ ਇਹੀ ਸੀ ਕਿ ਫੋਨ ਮਿਸਿੰਗ ਹੈ, ਸਾਡਾ ਗੁੰਮ ਗਿਆ ਸੀਗਾ?
ਨਹੀਂ ਜੀ, ਇਹਨਾਂ ਕੰਪਲੇਂਟਾਂ ਦੇ ਵਿੱਚੋਂ ਕੋਈ ਵੀ ਕੰਪਲੇਂਟ ਇਹ ਨਹੀਂ ਸੀਗੀ ਕਿਸੇ ਨਾਲ ਲੁੱਟ ਖੋਹ ਦੇ ਤਹਿਤ ਜਾਂ ਚੋਰੀ ਦੇ ਤਹਿਤ ਇਹ ਫੋਨ ਹੈ ਜਿਹੜਾ ਮਿਸ ਹੋਇਆ ਹੋਵੇ। ਇਹ ਜਸਟ ਮਿਸਿੰਗ ਕੰਪਲੇਂਟ ਸੀਗੀਆਂ। ਕਈ ਵਾਰੀ ਆਪਣਾ ਫੋਨ ਡਿੱਗ ਜਾਂਦਾ ਹੈ ਜਾਂ ਮਤਲਬ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਸੇ ਸ਼ੋਪ 'ਤੇ ਭੁੱਲ ਜਾਂਦੇ ਹਾਂ, ਕੋਈ ਹੋਰ ਲੈ ਜਾਂਦਾ। ਇਹ ਉਹ ਵਾਲੇ ਫੋਨ ਨੇ, ਇਹਨਾਂ 'ਚ ਚੋਰੀ ਲੁੱਟ ਖੋਹ ਵਾਲੇ ਫੋਨ ਨਹੀਂ ਹੈ। ਅਗਰ ਕਿਸੇ ਦਾ ਫੋਨ ਲੁੱਟ ਖੋਹ ਦੇ ਦੌਰਾਨ ਮਤਲਬ ਖੋਹਿਆ ਜਾਂਦਾ, ਕੋਈ ਪੈਸਿਆਂ ਦੀ ਲੁੱਟ ਖੋਹ ਦੇ ਦੌਰਾਨ ਉਹਦਾ ਮੋਬਾਇਲ ਉਹਦੇ ਤੋਂ ਛੀਨਿਆ ਜਾਂਦਾ, ਤਾਂ ਉਸ ਚੀਜ਼ ਦੇ ਵਿੱਚ ਵੱਖਰੀ ਕਾਰਵਾਈ ਹੁੰਦੀ ਹੈ। ਇਹਨਾਂ ਦੇ ਵਿੱਚ ਉਹ ਉੱਦਾਂ ਦਾ ਕੋਈ ਵੀ ਫੋਨ ਨਹੀਂ ਸੀਗਾ, ਇਹ ਜਸਟ ਮਿਸਿੰਗ ਫੋਨ ਸੀਗੇ, ਵਿਦ DDR ਸੀਗੇ ਇਹ ਸਾਰੇ।
ਜਦੋਂ ਤੁਸੀਂ ਫੋਨ ਕੀਤਾ, ਜਿਨ੍ਹਾਂ ਕੋਲੇ ਫੋਨ ਚੱਲ ਰਹੇ ਸੀ, ਕਿ ਕੋਈ ਆਨਾਕਾਨੀ ਕੀਤੀ ਉਹਨਾਂ ਨੇ, ਜਾਂ ਕਈ ਬੰਦਾ ਡਰ ਜਾਂਦਾ ਯਾਰ ਕਿ ਪੁਲਿਸ ਦਾ ਫੋਨ ਆ ਗਿਆ ਵੀ ਮੇਰੇ 'ਤੇ ਚੋਰੀ ਦਾ ਪਰਚਾ ਨਾ ਦੇ ਦੇਣ?
ਹਾਂਜੀ, ਬਿਲਕੁਲ। ਕਈ ਲੋਕਾਂ ਨੇ ਇਗਨੋਰ ਕੀਤਾ ਅਤੇ ਮਤਲਬ ਕਈ ਲੋਕਾਂ ਨੇ ਬਹੁਤ ਵਧੀਆ ਰਿਸਪੋਂਡ ਕੀਤਾ ਕਿ ਹਾਂਜੀ, ਮੈਨੂੰ ਇਹ ਫੋਨ ਸੜਕ ਤੋਂ ਮਿਲਿਆ ਸੀਗਾ, ਮੈਨੂੰ ਇਹ ਫੋਨ ਸ਼ੋਪ ਦੇ ਬਾਹਰੋਂ ਗੇਟ ਤੋਂ ਮਿਲਿਆ ਸੀਗਾ, ਮੈਨੂੰ ਪਾਰਕਿੰਗ 'ਚੋਂ ਮਿਲਿਆ ਸੀਗਾ। 50% ਲੋਕਾਂ ਦਾ ਰਿਐਕਸ਼ਨ ਵਧੀਆ ਸੀਗਾ, ਬਟ 50% ਲੋਕਾਂ ਦਾ ਰਿਐਕਸ਼ਨ ਇਹ ਸੀਗਾ ਕਿ ਮੈਂ ਇਹ ਫੋਨ ਕਿਤੋਂ ਪਰਚੇਜ਼ ਕੀਤਾ। ਬਟ ਆਫਟਰ ਆਲ ਅਸੀਂ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਅਗਰ ਤੁਸੀਂ ਇਹ ਫੋਨ ਹੈ ਜਿਹੜਾ ਇਹ ਗੁੰਮਿਆ ਹੋਇਆ ਫੋਨ ਹੈ, ਉਹਦਾ ਜਿਹੜਾ ਆਥੋਰਾਈਜ਼ ਯੂਜ਼ਰ ਹੈ, ਅਗਰ ਤੁਸੀਂ ਨਹੀਂ ਵਾਪਸ ਕਰੋਗੇ ਤਾਂ ਤੁਹਾਡੇ ਖਿਲਾਫ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਤਾਂ ਇਸ ਕਾਰਵਾਈ ਦੇ ਗੱਲਬਾਤ ਤੋਂ ਦੌਰਾਨ ਤਾਂ ਉਹਨਾਂ ਵਿਅਕਤੀਆਂ ਵੱਲੋਂ ਜਿਹੜੇ ਫੋਨ ਨੇ ਰਿਟਰਨ ਕੀਤੇ ਗਏ ਨੇ। ਕੁਛ ਫੋਨ ਹਜੇ ਜਿਹੜੇ ਸਾਡੇ CEIR portal ਪਰ ਅਪਲੋਡ ਹੋ ਚੁੱਕੇ ਨੇ, ਉਹਨਾਂ ਨੂੰ ਅਸੀਂ ਫੋਨ ਕਰ ਰਹੇ ਹਾਂ ਦੁਬਾਰਾ। ਜਦੋਂ ਇਕੱਠੇ ਫੋਨ ਹੋਰ ਹੋ ਜਾਣਗੇ ਤਾਂ ਅਸੀਂ ਦੁਬਾਰਾ ਸੇਮ ਉੱਦਾਂ ਪਬਲਿਕ ਨੂੰ ਬੁਲਾ ਕੇ ਉਹਨਾਂ ਨੂੰ ਡਿਸਟਰੀਬਿਊਟ ਕਰ ਦਾਂਗੇ।
ਮੈਮ, ਕਿੰਨੀ ਖੁਸ਼ੀ ਦੇਖਣ ਨੂੰ ਮਿਲੀ ਜਿਨ੍ਹਾਂ ਨੂੰ ਫੋਨ ਮੋੜੇ ਨੇ, ਕਿਉਂਕਿ ਕਿਸੇ ਦਾ ਐਪਲ ਦਾ ਫੋਨ ਹੈ, ਕਿਸੇ ਦਾ ਮਹਿੰਗਾ ਫੋਨ ਹੈ, ਡੇਢ ਡੇਢ ਦੋ ਦੋ ਲੱਖ ਦੇ ਫੋਨ ਨੇ, ਤਾਂ ਕਿਹੋ ਜਿਹਾ ਰਿਸਪੋਂਸ ਰਿਹਾ ਉਹਨਾਂ ਦਾ ਜੀ?
ਹਾਂਜੀ, ਜਦੋਂ ਸਾਡੇ ਮੁਲਾਜ਼ਮਾਂ ਵੱਲੋਂ ਅੱਜ ਸਵੇਰੇ ਵਿਅਕਤੀਆਂ ਨੂੰ ਫੋਨ ਕੀਤੇ ਗਏ ਨੇ ਤਾਂ ਮੁਦਈਆਂ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਮਤਲਬ ਦਿਖਾਈ ਗਈ ਹੈ। ਕਈਆਂ ਦਾ ਬਹੁਤ ਜ਼ਿਆਦਾ ਪਰਸਨਲ ਡੇਟਾ ਸੀਗਾ ਜਾਂ ਕਈਆਂ ਕੋਲੇ ਵੈਸੇ ਮਤਲਬ ਹੈਂਡ ਟੂ ਮਾਊਥ ਹੁੰਦੇ ਨੇਗੇ, ਉਹਨਾਂ ਕੋਲੇ ਫੋਨ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਈਆਂ ਦੇ ਬਹੁਤ ਮਹਿੰਗੇ ਫੋਨ ਸੀ, ਬੜੀ ਖੁਸ਼ੀ ਹੋਈ ਹੈ। ਤਾਂ ਉਹਨਾਂ ਸਾਰਿਆਂ ਦੇ ਸਾਨੂੰ ਚਿਹਰਿਆਂ ਤੋਂ ਬੜੀ ਮਤਲਬ ਸਾਨੂੰ ਖੁਦ ਨੂੰ ਬੜਾ ਵਧੀਆ ਫੀਲ ਹੋਇਆ ਅਤੇ ਪਬਲਿਕ ਨੂੰ ਵੀ ਵਧੀਆ ਲੱਗ ਰਿਹਾ ਸੀ ਕਿ ਉਹਨਾਂ ਦੇ ਗੁੰਮੇ ਹੋਏ ਫੋਨ ਨੇ ਜਿਹੜੇ ਉਹਨਾਂ ਨੂੰ ਵਿਦਇਨ ਟਾਈਮ ਵਾਪਸ ਕੀਤੇ ਗਏ ਨੇ।
ਮੈਮ, cybercell ਦੇ ਇੰਚਾਰਜ ਹੋਗੇ, ਕੀ ਕਹਿਣਾ ਚਾਹੋਗੇ ਜੋ ਲੋਕਾਂ ਨਾਲ ਠੱਗੀਆਂ ਹੋ ਰਹੀਆਂ ਨੇ cybercell ਦੀਆਂ? ਲੋਕ ਕੋਈ ਜਾਗਰੂਕ ਨਹੀਂ, ਕਿਸੇ ਨੂੰ ਫੋਨ ਆ ਜਾਂਦਾ, ਕੋਈ ਲਿੰਕ ਨੂੰ ਕਹਿੰਦਾ ਵੀ ਓਕੇ ਕਰ ਦਿਓ।
ਜੀ, ਹਾਂਜੀ, ਮੈਂ ਇਸ ਸੰਬੰਧੀ ਅਪੀਲ ਕਰਦੀ ਹਾਂ, ਅਗਰ ਕਿਸੇ ਵੀ ਵਿਅਕਤੀ ਨਾਲ ਕਿਸੇ ਵੀ ਤਰ੍ਹਾਂ ਦਾ ਸਾਈਬਰ ਫਰਾਡ ਹੁੰਦਾ ਹੈ, ਫਾਈਨੈਂਸ਼ੀਅਲ ਫਰਾਡ ਸਪੈਸ਼ਲੀ, ਤਾਂ ਉਹ 1930, 1930 ਨੰਬਰ 'ਤੇ ਕਾਲ ਕਰਕੇ ਆਪਣੀ ਕੰਪਲੇਂਟ ਦਰਜ ਕਰਵਾ ਸਕਦੇ ਹਨ। ਇਹਦੇ ਵਿੱਚ ਉਹਨਾਂ ਨੂੰ ਜਿਹੜੇ Mobile ਨੰਬਰ ਜਾਂ ਜਿਹੜੇ ਲਿੰਕ ਤੋਂ ਕੋਈ ਕਾਲ ਆਈ ਹੈ ਜਾਂ ਕਿਸੇ ਲਿੰਕ 'ਤੇ ਉਹਨਾਂ ਨੇ ਕਲਿੱਕ ਕੀਤਾ, ਤਾਂ ਉਹ ਸਾਰੀ ਸੰਬੰਧਿਤ ਜਾਣਕਾਰੀ ਉਹਨਾਂ ਨੂੰ 1930 'ਤੇ ਕਾਲ ਕਰਕੇ ਅਪਲੋਡ ਕਰਵਾਉਣੀ ਹੁੰਦੀ ਆ। ਤਾਂ ਇਸ ਨਾਲ ਕੀ ਹੈ, ਜਿਹੜਾ ਉਹਨਾਂ ਦਾ ਪੈਸਾ ਟਰੈਵਲ ਕਰ ਰਿਹਾ ਹੁੰਦਾ ਤਾਂ ਉਹ ਸੇਮ ਟਾਈਮ ਹੋਲਡ ਹੋ ਜਾਂਦਾ, ਪੈਸਾ ਫਰੀਜ਼ ਹੋ ਜਾਂਦਾ, ਤਾਂ ਅਸੀਂ ਪ੍ਰੋਪਰ ਲੀਗਲ ਪ੍ਰੋਸੈਸ ਉਹ ਪੈਸਾ ਜਿਹੜਾ ਵਿਅਕਤੀਆਂ ਦਾ ਰਿਟਰਨ ਕਰਵਾ ਦਿੰਦੇ ਹਾਂ। ਇਸ ਲਈ ਅਸੀਂ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਅਗਰ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਸਾਈਬਰ ਅਪਰਾਧ ਹੁੰਦਾ ਹੈ, ਫਾਈਨੈਂਸ਼ੀਅਲ ਫਰਾਡ ਹੁੰਦਾ ਹੈ, ਤਾਂ ਤੁਸੀਂ 1930 'ਤੇ ਉਹਦੀ ਤੁਰੰਤ ਜਾਣਕਾਰੀ ਦੇ ਕੇ ਆਪਣੀ ਕੰਪਲੇਂਟ, ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਜਾਂ ਤੁਸੀਂ Sangrur police station cyber crime, SSP office Sangrur police line ਦੇ ਵਿੱਚ ਹੈ, ਇਹਨੂੰ ਤੁਸੀਂ ਆ ਕੇ ਵਿਜ਼ਿਟ ਕਰਕੇ ਆਪਣੀ ਅਗਲੇਰੀ ਉਹਦੇ ਵਾਸਤੇ।
ਮੈਮ, ਜਿਨ੍ਹਾਂ ਦੇ ਫੋਨ ਖੋਹੇ ਜਾਂਦੇ ਨੇ ਜਾਂ ਜਿਨ੍ਹਾਂ ਦੇ ਫੋਨ ਕੋਈ ਖੋਹ ਕੇ ਲੈ ਗਿਆ ਜਾਂ ਕਿਸੇ ਦਾ ਚੋਰੀ ਹੋ ਗਿਆ ਘਰਾਂ ਦੇ ਵਿੱਚੋਂ, ਉਹਨਾਂ ਦਾ ਫਿਰ ਕੀ ਪ੍ਰੋਸੀਜਰ ਹੈ ਜੀ, ਉਹ ਕੀ ਕਰਨ?
ਹਾਂਜੀ, ਅਗਰ ਕਿਸੇ ਵਿਅਕਤੀ ਦਾ ਫੋਨ ਹੈ, ਕੋਈ ਲੁੱਟ ਖੋਹ ਕੀਤੀ ਜਾਂਦੀ ਹੈ ਕੋਈ ਜਾਂ ਕਿਸੇ ਦੇ ਘਰੋਂ ਚੋਰੀ ਕੀਤੀ ਜਾਂਦੀ ਹੈ, ਤਾਂ ਉਹਨੂੰ ਉਹਦੇ ਅਕੋਰਡਿੰਗ ਹੀ ਮਤਲਬ ਵਾਚਿਆ ਜਾਂਦਾ, ਡੀਲ ਕੀਤਾ ਜਾਂਦਾ। ਤਾਂ ਸਾਡੇ ਸੰਬੰਧਿਤ ਪੁਲਿਸ ਸਟੇਸ਼ਨ ਦੇ ਵਿੱਚੋਂ ਉਹਦੇ ਮਤਲਬ ਮਦਈ ਦੇ ਕੰਪਲੇਂਟ ਦੇ ਬਿਹਾਫ 'ਤੇ, ਉਹਦੀ ਸਟੇਟਮੈਂਟ ਦੇ ਬਿਹਾਫ 'ਤੇ FIR ਦਰਜ ਕੀਤੀ ਜਾਂਦੀ ਹੈ। ਤਾਂ ਉਹ FIR ਦੇ ਵਿੱਚ ਹੀ ਉਹਨੂੰ ਪ੍ਰੋਸੀਡ ਕੀਤਾ ਜਾਂਦਾ। ਤਾਂ ਜਿਹੜੇ ਕਲਪਿਟ ਨੇ, ਦੋਸ਼ੀਆਂ ਨੇ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਉੱਦਾਂ ਦੀ ਸਜ਼ਾ ਦਵਾਈ ਜਾਂਦੀ ਹੈ।
ਮੈਮ, ਸਾਈਬਰ ਸੈੱਲ ਦੇ ਇੰਚਾਰਜ ਹੋਗੇ, ਕਿੰਨੀਆਂ ਕੁ ਦਰਖਾਸਤਾਂ ਆ ਜਾਂਦੀਆਂ ਨੇ? ਕਿਉਂਕਿ ਅੱਜ ਕੱਲ੍ਹ ਔਨਲਾਈਨ ਠੱਗੀ ਬਹੁਤ ਜ਼ਿਆਦਾ ਚੱਲ ਰਹੀ ਹੈ, ਲੋਕ ਅਵੇਅਰ ਵੀ ਨਹੀਂ ਹੈਗੇ, ਤਾਂ ਕਾਫੀ ਪ੍ਰੈਸ਼ਰ ਰਹਿੰਦਾ ਹੋਊਗਾ ਜੀ।
ਹਾਂਜੀ, ਅੱਜ ਦੇ ਸਮੇਂ 'ਚ ਜਿੱਥੇ ਤੱਕ ਸਾਨੂੰ ਲੱਗ ਰਿਹਾ ਕਿ ਜਿਹੜੇ ਇਹ ਪੁਲਿਸ ਸਟੇਸ਼ਨ ਵੀ ਸ਼ੁਰੂ ਕੀਤੇ ਗਏ ਨੇਗੇ, ਇਹਨਾਂ ਦਾ ਮਤਲਬ ਮੁੱਖ ਮੰਤਵ ਸਾਡੇ ਮਾਣਯੋਗ DGP ਸਾਹਿਬ ਵੱਲੋਂ ਅਤੇ ਆਪਣੀ ਪੰਜਾਬ ਸਰਕਾਰ ਵੱਲੋਂ ਇਸੇ ਕਰਕੇ ਸੀਗਾ ਕਿਉਂਕਿ ਅੱਜ ਦੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਸਾਈਬਰ ਅਪਰਾਧ ਜਿਹੜੇ ਨੇ ਉਹ ਹੋ ਰਹੇ ਨੇਗੇ। ਲੋਕਾਂ ਨਾਲ ਡੇਲੀ ਬੇਸਿਸ ਪਰ ਨਵੇਂ ਨਵੇਂ ਤਰੀਕਿਆਂ ਨਾਲ ਸਾਈਬਰ ਦੀਆਂ ਠੱਗੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਮੈਂ ਸਭ ਤੋਂ ਪਹਿਲਾਂ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਇਹਨਾਂ ਨੂੰ ਮਤਲਬ ਆਪਣਾ ਕੋਈ ਵੀ ਤਰ੍ਹਾਂ ਦਾ ਡੇਟਾ, ਜਿਹੜਾ ਕਿ ਤੁਹਾਡਾ ਕੀਮਤੀ ਡੇਟਾ, ਕੋਈ ਵੀ ਤਰ੍ਹਾਂ ਦੀ ਡਾਕੂਮੈਂਟੇਸ਼ਨ ਹੈ, ਕਿਸੇ ਵੀ ਲੈਵਲ 'ਤੇ ਕੰਪਰੋਮਾਈਜ਼ ਨਾ ਕਰੋ, ਕੋਈ ਵੀ ਡੇਟਾ ਕਿਸੇ ਨਾਲ ਸ਼ੇਅਰ ਨਾ ਕਰੋ। ਅਸੀਂ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਡੇਲੀ ਬੇਸਿਸ 'ਤੇ ਬਹੁਤ ਜ਼ਿਆਦਾ ਕੰਪਲੇਂਟਸ ਨਾਲ ਡੀਲ ਕਰ ਰਹੇ ਹਾਂ ਅਤੇ ਡੇਲੀ ਬੇਸਿਸ 'ਤੇ FIRਾਂ ਵੀ ਦਰਜ ਹੋ ਰਹੀਆਂ ਨੇ ਸਾਡੇ ਕੋਲ।
ਜੀ, ਇਹ ਸਨ ਸਾਡੇ ਨਾਲ ਮੈਡਮ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਵੱਲੋਂ ਟਰੇਸ ਕੀਤੇ ਗਏ 50 Mobile ਜੋ ਕਿ ਮਿਸ ਹੋਏ ਸੀ ਜਾਂ ਕਿਤੋਂ ਗਿਰ ਗਏ ਸਨ, ਉਹਨਾਂ ਨੂੰ ਫੋਨ ਕਰ ਕਰਕੇ ਜੋ ਫੋਨ ਹਨ ਮਾਲਕਾਂ ਨੂੰ ਵਾਪਸ ਦਵਾਏ ਗਏ ਹਨ ਅਤੇ ਜਿਨ੍ਹਾਂ ਨੂੰ ਫੋਨ ਵਾਪਸ ਮਿਲੇ ਹਨ ਉਹਨਾਂ ਦੇ ਚਿਹਰੇ 'ਤੇ ਵੀ ਖੁਸ਼ੀ ਸੀ ਅਤੇ ਪੁਲਿਸ ਦਾ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਹੈ। ਉਹ ਦੱਸ ਰਹੇ ਸੀ ਕਿ ਅਸੀਂ ਤਾਂ ਆਸ ਹੀ ਛੱਡ ਦਿੱਤੀ ਸੀ। ਤਾਂ ਮੈਡਮ ਨੇ ਵੀ ਦੱਸਿਆ ਹੈ ਅੱਜ ਕਿ ਜੋ ਸਾਈਬਰ ਸੈੱਲ ਦੇ ਇੰਚਾਰਜ ਹਨ ਅਤੇ ਸਾਈਬਰ ਜੋ ਠੱਗੀ ਅੱਜ ਕੱਲ੍ਹ ਔਨਲਾਈਨ ਠੱਗੀਆਂ ਚੱਲ ਰਹੀਆਂ ਹਨ, ਉਹਨਾਂ ਤੋਂ ਬਚੋ ਅਤੇ ਜੇ ਤੁਹਾਨੂੰ ਕੋਈ ਇਹੋ ਜਿਹੀ ਕਾਲ ਆਉਂਦੀ ਹੈ ਤਾਂ ਉਸ ਨੂੰ ਵੀ ਇਗਨੋਰ ਕਰੋ। ਜਿਨ੍ਹਾਂ ਦੇ ਫੋਨ ਮਿਲੇ ਹਨ ਉਹਨਾਂ ਦੇ ਵੀ ਨਾਲ ਗੱਲਬਾਤ ਕਰਾਂਗੇ ਅਤੇ ਉਹਨਾਂ ਦੇ ਰਿਵਿਊ ਲਵਾਂਗੇ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੇਰਾ ਪਿੰਡ ਰਟੋਲਾ ਜੀ, ਥਾਣਾ ਛਾਜਲੀ ਤੋਂ ਜੀ। ਮੇਰੀ ਬੇਟੀ 25 ਨਵੰਬਰ ਨੂੰ ਟਿਊਸ਼ਨ ਤੋਂ ਪੜ੍ਹ ਕੇ ਸੁਨਾਮ ਬੱਸ ਸਟੈਂਡ 'ਤੇ ਜਾ ਰਹੀ ਸੀ। ਦੋ ਲੜਕੇ ਆਏ ਪਿੱਛੋਂ ਦੀ, ਉਹਨਾਂ ਨੇ ਮੋਬਾਇਲ ਖੋਹ ਕੇ ਮਤਲਬ ਕਿ ਉਹ ਚਲੇ ਗਏ ਸੀ। ਉੱਥੋਂ ਭੱਜ ਨਿਕਲੇ। ਅਸੀਂ ਬਾਅਦ ਦੇ ਵਿੱਚ ਸੁਨਾਮ ਸਿਟੀ ਦੇ ਵਿੱਚ ਅਸੀਂ ਪੁਲਿਸ ਕੰਪਲੇਂਟ ਲਿਖਾਈ। ਉਸ ਤੋਂ ਬਾਅਦ ਸਾਈਬਰ ਕ੍ਰਾਈਮ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਮੋਬਾਇਲ ਵਾਪਸ ਕਰਵਾ ਦਿੱਤਾ।
ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦੀ, ਜਿਵੇਂ ਕਿ ਸਾਰੀ ਚਰਚਾ 'ਚ ਰਹਿੰਦੇ ਸੀ ਵੀ ਭਾਈ ਇਹ ਕੁਛ ਕਰ ਨਹੀਂ ਸਕਦੇ, ਪਰ ਤੁਸੀਂ ਦੇਖਦੇ ਹੋ ਵੀ ਤੁਹਾਡੀ ਗੁੜੀਆ ਦਾ ਮੋਬਾਈਲ ਵੀ ਇਹਨਾਂ ਨੇ ਬਰਾਮਦ
ਨਹੀਂ ਨਹੀਂ, ਇਸ ਟਾਈਮ ਪੰਜਾਬ ਪੁਲਿਸ ਬਹੁਤ ਮਤਲਬ ਉੱਚੇ ਪੱਧਰ 'ਤੇ ਵਧੀਆ ਕੰਮ ਕਰ ਰਹੀ ਹੈ। ਸਾਨੂੰ ਮਤਲਬ ਕਿ ਉਹਨਾਂ ਦਾ ਪੂਰਾ ਵਿਸ਼ਵਾਸ ਸੀਗਾ ਜਿਨ੍ਹਾਂ ਨੇ ਸਾਡਾ ਮੋਬਾਇਲ ਵਾਪਸ।
ਕੀ ਨਾਮ ਹੈ ਜੀ?
ਗੁਰਤੇਜ ਸਿੰਘ ਹੈ ਜੀ।
ਤੇ ਜੀ ਅੱਜ ਮੋਬਾਈਲ ਤੁਹਾਡੇ ਮਿਲੇ ਨੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ। ਅੱਜ ਤੁਹਾਨੂੰ ਜਿਹੜੇ ਵੀ ਖੋਏ ਸੀ, ਜਿਹੜੇ ਵੀ ਜਿਹਨੇ ਵੀ ਸਨੈਚਿੰਗ ਹੋਈ ਸੀ, ਕੀ ਕਹੋਗੇ ਫਿਰ?
ਹਾਂਜੀ। ਇਹ ਤਾਂ ਜੀ ਵੀ ਵੈਸੇ ਅਜੇ ਤੱਕ ਤਾਂ ਅਸੀਂ ਸੋਚਿਆ ਨਹੀਂ ਕਿ ਮੋਬਾਇਲ ਮਿਲ ਜੂ। ਇਹ ਤਾਂ ਬਹੁਤ ਵੱਡੀ ਇੱਕ ਮਤਲਬ ਕਿ ਸਰਪ੍ਰਾਈਜ਼ ਹੀ ਹੈ ਇੱਕ ਸਾਨੂੰ ਵੀ, ਜਿਹੜਾ ਕਿ ਸਾਨੂੰ ਫੋਨ ਆਇਆ ਇੱਥੋਂ ਮਹਿਕਮੇ ਵੱਲੋਂ ਕਿ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ। ਅਤੇ ਬਾਕੀ ਪੁਲਿਸ ਦੀ ਵੀ ਬਹੁਤ ਤਕੜੀ ਉਹ ਹੈ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਨੇ ਨਿਭਾਈ ਹੈਗੀ, ਜਿਹੜੇ ਇੰਨਾ ਮਤਲਬ ਕਿ 7-8 ਮਹੀਨਿਆਂ ਦਾ ਗੁੰਮ ਸੀਗਾ, ਪਿਛਲੇ ਸਾਲ ਨਵੰਬਰ ਦਾ ਗੁੰਮ ਸੀਗਾ ਜੀ, ਅਤੇ ਵੀ ਹੁਣ ਜਿਹੜਾ ਇੰਨੇ ਚਿਰ ਬਾਅਦ ਫੋਨ ਮਿਲ ਗਿਆ ਸਾਡਾ ਸਾਨੂੰ।
ਕਿਵੇਂ ਅੱਜ ਤੁਹਾਨੂੰ ਖੁਸ਼ੀ ਦਾ ਕਿਵੇਂ
ਸਾਨੂੰ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੀ ਪੁਲਿਸ ਅੱਛਾ ਕੰਮ ਕਰ ਰਹੀ ਹੈ, ਤਾਂ ਜੋ ਕਿ ਪਹਿਲੀ ਵਾਰ ਹੋਇਆ ਜੀ ਵੀ ਕਿ ਅਸੀਂ ਫੋਨ ਗੁੰਮ ਹੋਇਆ ਜਿਹੜਾ ਸਾਨੂੰ ਮਿਲ ਰਿਹਾ ਆ। ਵੀ ਇਹ ਤਾਂ ਸੋਚਿਆ ਨਹੀਂ ਸੀ ਵੀ ਸਾਡਾ ਫੋਨ ਵਾਪਸ ਆ ਜਾਏਗਾ ਜੀ।
ਨਹੀਂ ਕਦੇ ਫੋਨ ਕਦੇ ਇੱਕ ਵਾਰੀ ਗਵਾਚ ਜਾਣ, ਮੁੜ ਕੇ ਕਦੇ ਮਿਲਦੇ ਨਹੀਂ ਹੈਗੇ।
ਪਹਿਲਾਂ ਜੀ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ। ਸਾਡਾ ਝਾਰਖੰਡ ਦੇ ਵਿੱਚ ਵੀ ਗੁੰਮ ਹੋਏ ਨੇ ਇੱਕ ਦੋ ਵਾਰ ਫੋਨ, ਹੋਰ ਵੀ ਅਦਰ ਸਟੇਟ 'ਚ ਗੁੰਮ, ਪਰ ਉਹ ਮਿਲੇ ਨਹੀਂ ਹੈਗੇ। ਸਾਡੇ ਕੋਲ FIR ਸੰਭਾਲ ਕੇ ਰੱਖੀਆਂ ਨੇ ਜੀ। ਪਰ ਆਪਣੇ ਪੰਜਾਬ ਪੁਲਿਸ ਦਾ ਪਹਿਲੀ ਮਤਲਬ ਕਿ ਉਹ ਹੈ ਜਿਹੜਾ ਸਾਨੂੰ ਫੋਨ ਮਿਲਿਆ।